ਲੁਧਿਆਣਾ ਦਾ ਸਿਵਲ ਹਸਪੀਟਲ ਬਹੁਤ ਜਲਦ ਪ੍ਰਾਈਵੇਟ ਹਸਪੀਟਲਾਂ ਦੀ ਤਰ੍ਹਾਂ ਆਧੁਨਿਕ ਸੁਵਿਧਾਵਾਂ ਦੇ ਨਾਲ ਹੋਵੇਗਾ ਲੈਸ। ਇਹ ਕਹਿਣਾ ਵੈ ਰਾਜ ਸਭਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਦਾ, ਜਿਨ੍ਹਾਂ ਵੱਲੋਂ ਅੱਜ ਸਿਵਲ ਹਸਪੀਟਲ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਮੌਜੂਦ ਸੀ। ਤਾਂ ਸਿਵਲ ਹਸਪੀਟਲ ਦੇ ਵਿੱਚ ਕਈ ਤਬਦੀਲੀਆਂ ਲਿਆਂਦੀਆਂ ਜਾ ਰਹੀਆਂ ਤਾਂ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਸਿਵਲ ਹਸਪੀਟਲ ਦੀ ਕਾਇਆਕਲਪ ਕੀਤੀ ਜਾਵੇ ਤੇ ਇੱਥੇ ਆਉਣ ਵਾਲੇ ਮਰੀਜ਼ਾਂ ਨੂੰ ਆਧੁਨਿਕ ਸੁਵਿਧਾਵਾਂ ਦੇ ਨਾਲ ਨਾਲ ਵਧੀਆ ਸਿਹਤ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾਣ। ਇਸ ਨੂੰ ਲੈ ਕੇ ਰਾਜ ਸਭਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਹਨਾਂ ਉਪਰਾਲਿਆਂ ਦੇ ਤਹਿਤ ਹੀ ਕੀਤੇ ਜਾ ਰਹੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਅੱਜ ਸਿਵਲ ਹਸਪੀਟਲ ਲੁਧਿਆਣਾ ਪਹੁੰਚੇ ਸੰਜੀਵ ਅਰੋੜਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿ ਦੱਸਿਆ ਕਿ ਕਿਹੜੇ-ਕਿਹੜੇ ਕੰਮ ਸਿਵਲ ਹਸਪੀਟਲ ਦੇ ਵਿੱਚ ਕੀਤੇ ਜਾ ਚੁੱਕੇ ਨੇ ਤੇ ਕਿਹੜੇ-ਕਿਹੜੇ ਕੰਮ ਬਹੁਤ ਜਲਦ ਉਸ ਨੂੰ ਪੂਰੇ ਕਰਕੇ ਸਿਵਲ ਹਸਪੀਟਲ ਨੂੰ ਪ੍ਰਾਈਵੇਟ ਹਸਪੀਟਲਾਂ ਦੀ ਤਰਜ਼ ਦੇ ਉੱਤੇ ਆਧੁਨਿਕ ਸੁਵਿਧਾਵਾਂ ਦੇ ਨਾਲ ਲੈਸ ਕੀਤਾ ਜਾਵੇਗਾ।
ਅੱਜ ਜੀ ਅਸੀਂ ਹਸਪੀਟਲ ਵਿਜ਼ਿਟ ਕੀਤੀ, ਐਮਐਲਏ ਸਾਹਿਬ ਵੀ ਆਏ, ਡੀਸੀ ਮੈਡਮ ਵੀ ਆਏ ਸੀ, ਏਡੀਸੀ ਸਾਹਿਬ ਵੀ ਆਏ ਹੋਏ ਤੇ ਕਾਫੀ ਕੰਮ ਅੱਗੇ ਨਾਲੋਂ ਬੈਟਰ ਹੋ ਗਿਆ ਜੀ। ਜਿਹੜੀ ਕਿ ਇਹਦੀ ਤੁਸੀਂ ਵੀ ਦੇਖਿਆ ਹੋਣਾ ਕਿ ਪੇਂਟਿੰਗ ਬੜੀ ਹੋ ਗਈ, ਦੀਵਾਰਾਂ ਤੇ ਟਾਈਲਾਂ ਲੱਗ ਰਹੀਆਂ, ਬਾਥਰੂਮ ਸਾਰੇ ਨਵੇਂ ਹੋ ਰਹੇ ਆ, ਸੀਵਰੇਜ ਲੇ ਹੋ ਚੁੱਕਾ ਜਿਹੜਾ ਹੋਣਾ ਸੀ। ਇਹ ਰੋਡੈਂਟ ਕੰਟਰੋਲ ਪੂਰਾ ਕੰਟਰੋਲ 'ਚ ਹੈ, ਜਿਹੜੇ ਚੂਹਿਆਂ ਦੀ ਪ੍ਰੋਬਲਮ ਸੀ ਇੱਥੇ। ਤੇ ਮਤਲਬ ਕਿ ਹੁਣ ਇਕਵਿਪਮੈਂਟ ਅੱਜ ਨਵੇਂ ਸਿਵਲ ਸਰਜਨ ਸਾਹਿਬ ਆਏ, ਐਸਐਮਓ ਸਾਹਿਬ ਆਏ, ਇਕਵਿਪਮੈਂਟ ਦੀ ਲਿਸਟ ਫਾਈਨਲ ਕਰ ਰਹੇ ਆ। ਜੋ ਇਕਵਿਪਮੈਂਟ ਸਿਵਲ ਹਸਪੀਟਲ ਨੂੰ ਚਾਹੀਦਾ ਉਹ ਵੀ ਹੋ ਜਾਏਗਾ। ਪੀਡਬਲਿਊਡੀ ਵਾਲੇ ਆਏ ਹੋਏ, ਜਿਹੜੀਆਂ ਸੜਕਾਂ ਨਵੀਆਂ ਤੇ ਪੇਵਰ ਬਣਨਾ, ਉਹਦਾ ਵੀ ਟੈਂਡਰ ਅਗਲੇ ਹਫਤੇ ਨਿਕਲ ਜਾਏਗਾ। ਸੋ ਅਸੀਂ ਪੂਰੇ ਜ਼ੋਰਾਂ ਨਾਲ ਲੱਗੇ ਆ ਕਿ ਇੱਥੇ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਇਹੋ ਜਿਹਾ ਇਹ ਹਸਪੀਟਲ ਲੱਗੇ ਵੀ ਪ੍ਰਾਈਵੇਟ ਹਸਪੀਟਲ ਵਰਗਾ ਹੋਵੇ।
ਲੱਗਦਾ ਕੋਈ ਲੱਗੀਆਂ ਕੋਈ ਚੀਜ਼ਾਂ ਦੇਖਣ ਨੂੰ ਮਿਲੀਆਂ ਵੀ ਤੁਹਾਡੇ ਆਉਣ ਨਾਲ ਕੀ ਫਰਕ ਪਿਆ?
ਨਹੀਂ, ਮੇਰੇ ਆਉਣ ਨਾਲ ਥੋੜ੍ਹੀ ਨਾ ਫਰਕ ਪੈਣਾ, ਮੈਂ ਤਾਂ ਪਿੱਛੇ ਬੈਠਾ, ਮਤਲਬ ਅਸੀਂ ਤਾਂ ਕਰੀ ਜਾ ਰਹੇ ਹੈਗੇ ਆ, ਬਟ ਬੜਾ ਚੰਗਾ ਲੱਗ ਰਿਹਾ ਅੱਗੇ ਨਾਲੋਂ, ਬਹੁਤ ਵਧੀਆ ਔਰ ਹੋਰ ਚੰਗਾ ਹੋਏਗਾ।
ਹੋਰ ਵਧੀਆ ਕੀਤਾ ਜਾਊਗਾ।
ਬਸ ਦੇਖਣ ਨੂੰ ਚੰਗਾ ਲੱਗੇਗਾ, ਸਟਾਫ ਵੀ ਨਵਾਂ ਰੱਖ ਰਹੇ ਆ, ਇਕਵਿਪਮੈਂਟ ਨਵਾਂ ਆ ਰਿਹਾ, ਦਵਾਈਆਂ ਆਲਰੇਡੀ ਬੜੀਆਂ ਹੈਗੀਆਂ ਅਵੇਲੇਬਲ। ਮਤਲਬ ਕਿ ਐਸ ਐਮ ਐਸ ਐਮ ਓ ਸਾਹਿਬ ਨੇ ਅਸ਼ੋਰ ਕੀਤਾ ਹੈਗਾ ਕਿ ਜੋ ਵੀ ਮਤਲਬ ਕਿ ਸਾਡੀਆਂ ਸਰਵਿਸਿਜ਼ ਆ ਉਹ ਬੈਟਰ ਹੋਣਗੀਆਂ ਪੇਸ਼ੈਂਟਾਂ ਲਈ। ਇਹ ਸਾਰਾ ਕੁਝ ਕਰਤਾ ਪੇਸ਼ੈਂਟਾਂ ਲਈ ਰਹੇ ਆ ਨਾ।
ਬਿਲਕੁਲ ਸਰ, ਨਾਲ ਇੱਕ ਹੋਰ ਸਵਾਲ ਹੈ ਕਿ ਇੱਥੇ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਪਾਣੀ ਦੀ ਦਿੱਕਤ ਆਉਂਦੀ ਪੀਣ ਵਾਸਤੇ, ਵੀਹ ਰੁਪਏ ਦਾ ਬੋਤਲ ਖਰੀਦਣਾ ਪੈਂਦਾ। ਹਾਲਾਂਕਿ ਜ਼ਿਆਦਾਤਰ ਗਰੀਬ ਘਰ ਦੇ ਲੋਕ ਇੱਥੇ, ਮਿਡਲ ਕਲਾਸ ਦੇ ਲੋਕ ਆਉਂਦੇ ਇਲਾਜ ਕਰਾਉਣ ਵਾਸਤੇ, ਪਾਣੀ ਦੀ ਇੱਥੇ ਬਹੁਤ ਜ਼ਿਆਦਾ ਕਿੱਲਤ ਹੈ ਸਰ।
ਸਰ, ਆਰ ਓ ਸਿਸਟਮ ਲਾਏ, ਆਰ ਓ ਸਿਸਟਮ ਵੀ ਡੋਨੇਟ ਵੀ ਕਰਵਾਇਆ, ਡੋਨੇਟ
ਸਰ ਲੱਗੇ ਹੋਏ ਆ, ਆਰ ਓ ਵਾਟਰ ਲੱਗੇ। ਤਿੰਨ ਤਿੰਨ ਵਾਟਰ ਕੂਲਰ ਜਿਹੜੇ ਹੈਗੇ ਹੋਰ ਨਵੇਂ, ਬੰਦਾ ਇੱਕ ਸਾਡੇ ਕੋਲ ਆ ਗਿਆ, ਦੋ ਮੈਂ ਹੋਰ ਕਹੇ ਹੋਏ ਆ ਬੰਦੇ, ਉਹ ਵੀ ਡੋਨੇਟ ਕਰਵਾ ਰਹੇ ਆ ਮਤਲਬ
ਡੋਨੇਟ ਕਰਵਾ ਰਹੇ ਹਾਂ, ਡੋਨੇਟ।
ਮੈਂ ਜੀ ਮੈਨੂੰ ਪਾਣੀ ਦਾ ਪਤਾ ਨਹੀਂ ਸੀਗਾ, ਇਹਨਾਂ ਨੇ ਕੀਤਾ।
ਸਰ।
ਮੈਂ ਹੁਣੇ ਅਨਾਉਂਸ ਕਰਕੇ ਜਾ ਰਿਹਾ ਕਿ ਪੰਜ ਵਾਟਰ ਕੂਲਰ ਅੱਜ ਨਹੀਂ ਤਾਂ ਕੱਲ੍ਹ ਸਵੇਰ ਤੱਕ ਆ ਜਾਣਗੇ, ਇਹ ਮੇਰੇ ਵੱਲੋਂ ਆ ਜਾਣਗੇ।
ਠੀਕ ਹੈ sir, thank you.
ਹਾਂ, ਇਹ ਕਰਵਾਓ ਜੀ ਉਹਨਾਂ ਨੂੰ, ਕਹੋ ਮੈਂ ਅੱਜ ਹੀ।
ਸਰ ਮੈਂ ਸਰ, ਮੈਂ ਕੱਲ੍ਹ ਹੀ ਉਹਨਾਂ ਨੂੰ ਕਹਿਤਾ ਸੀ ਸਿਸਟਰ ਨੂੰ, ਮੈਂ ਕਿਹਾ ਸਾਈਡ ਮਾਰਕੀਟ ਕਰ ਲਓ ਕਿ ਆਪਾਂ ਨੇ ਕਿੱਥੇ ਕਿੱਥੇ ਲਗਵਾਉਣੇ ਆ।
ਹਾਂ ਵੀ ਕਿੱਥੇ ਲਾਉਣੇ ਆ?
ਤੁਹਾਡੇ ਕੋਲ ਪੰਜ ਆ ਜਾਣਗੇ, ਜਿੱਥੇ ਲਾਣੇ ਲਾ ਦਿਓ।
ਕਿੱਥੇ ਲਾਣੇ ਆ? ਮੈਂ ਸਰ ਕੱਲ੍ਹ ਹੀ ਕਹਿ ਦਿੱਤਾ ਸੀ ਉਹਨਾਂ ਨੂੰ।
ਪੰਜ ਪੰਜ ਹੋਰ ਆ
ਹਾਂਜੀ
ਇਹਨਾਂ ਵੱਲੋਂ ਵੀ ਪੰਜ ਆ ਜੀ।
ਰਹੇ, ਪੰਜ ਹੋਰ।
ਹਾਂਜੀ।
ਤੁਹਾਡੇ ਕੋਲ ਪੰਜ ਵਾਟਰ ਕੂਲਰ ਆ ਜਾਣਗੇ, ਜਗ੍ਹਾ ਜਗ੍ਹਾ ਲੱਗ।
ਮੈਨੂੰ ਸਭ ਨਾਲੋਂ ਪਹਿਲਾਂ ਤਾਂ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਕਿ ਰਾਜਿਆ ਸਭਾ ਮੈਂਬਰ ਪਹਿਲਾਂ ਵੀ ਚੁਣੇ ਗਏ ਆ, ਅੱਗਿਓਂ ਵੀ ਚੁਣੇ ਜਾਣੇ ਆ। ਸਾਨੂੰ ਲੁਧਿਆਣਾ ਵਾਸੀਆਂ ਨੂੰ ਬਤੌਰ ਐਮ ਐਲ ਏ ਮੈਂ ਕਹਿ ਰਿਹਾ, ਇਹ ਮੇਰੇ ਹਲਕੇ ਸਿਵਲ ਹਸਪਤਾਲ ਪੈਂਦਾ। ਇਹ ਇਤਿਹਾਸਕ ਕੰਮ ਆ, ਤੁਸੀਂ ਵੀ ਸਾਰੇ ਸ਼ਹਿਰ ਨੂੰ ਕਵਰ ਕਰਦੇ ਹੋ। ਇਹ ਇਤਿਹਾਸਕ ਕੰਮ ਆ, ਪਹਿਲਾ ਰਾਜਿਆ ਸਭਾ ਮੈਂਬਰ ਆ ਸੰਨੀ ਅਰੋੜਾ ਜੀ, ਜਿਨ੍ਹਾਂ ਨੇ ਸਿਵਲ ਹਸਪਤਾਲ ਦੀ ਕਾਇਆ ਕਲਪ ਕੀਤੀ ਆ ਔਰ ਇਹ ਦੱਸਿਆ ਵਾ ਵੀ ਕੰਮ ਕਿਵੇਂ ਹੁੰਦਾ ਜ਼ਮੀਨੀ ਲੈਵਲ ਤੇ। ਜਿਹੜੇ ਮੈਂ ਲੋਕਾਂ ਦੀਆਂ ਕੋਠੀਆਂ 'ਚ ਲੱਗੇ ਪੱਥਰ ਆ, ਉਹ ਅੱਜ ਸਿਵਲ ਹਸਪਤਾਲ 'ਚ ਦੇਖ ਰਿਹਾ। ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ। ਔਰ ਪਹਿਲਾ ਰਾਜਿਆ ਸਭਾ ਮੈਂਬਰ ਆ ਜਿਹੜਾ ਲੁਧਿਆਣੇ ਦੇ ਅੰਦਰ ਚਾਹੇ ਐਮਪੀ ਵੀ ਰਹੇ ਆ ਕੋਈ, ਚਾਹੇ ਕੋਈ ਰਾਜਿਆ ਸਭਾ ਮੈਂਬਰ ਵੀ ਚੁਣੇ ਗਏ ਆ। ਇਹ ਇਤਿਹਾਸਕ ਕੰਮ ਹੈ ਆਪਣੀ ਜ਼ਿੰਦਗੀ 'ਚ, ਕਿਉਂਕਿ ਅਮੀਰੀ ਦੇ ਤੌਰ ਦੇ ਉੱਤੇ ਤਾਂ ਮੈਂ ਸਾਰੇ ਹੀ ਕੰਮ ਕਰਦੇ ਦੇਖੇ ਆ, ਗਰੀਬੀ ਦੇ ਤੌਰ ਦੇ ਉੱਤੇ ਗਰੀਬ ਦੀ ਸੁਣਾਈ ਕਰਨ ਵਾਲਾ ਪਹਿਲਾ ਰਾਜਿਆ ਸਭਾ ਮੈਂਬਰ ਸਾਡੇ ਲੁਧਿਆਣੇ ਦੇ ਸੰਨੀ ਅਰੋੜਾ ਜੀ ਆ। ਔਰ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਨੂੰ ਇਸ ਗੱਲ ਦਾ ਦੱਸਦੇ ਹੋਏ ਮਾਣ ਵੀ ਮਹਿਸੂਸ ਹੁੰਦਾ ਕਿ ਅਗਰ ਸੇਵਾ ਕਰਨੀ ਹੋਵੇ ਤਾਂ ਸੰਨੀ ਅਰੋੜੇ ਤਰ੍ਹਾਂ ਕਰੋ।